ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟ ਸੁਖੀਏ ਦੇ ਵਿੱਚ। ਕੋਟ ਸੁਖੀਆ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਆ। ਭਾਣਾ ਚਹਿਲ ਚਮੇਲੀ ਇਹ ਪਿੰਡਾਂ ਦਾ ਗਵੰਡੀ ਜਾਂ ਪਿੰਡ ਆ ਮਿੱਤਰੋ। ਭਲੂਰ ਪਿੰਡ ਵੀ ਨੇੜੇ ਰਹਿ ਗਿਆ, ਧੂੜਕੋਟ ਵੀ ਨੇੜੇ ਰਹਿ ਗਿਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਵਪਾਰ ਦਾ ਬਾਈ ਦਾ ਕੰਮ ਆ ਤੇ ਕਰਮ ਬਾਈ ਦਾ ਨਾਮ ਆ। ਜਦੋਂ ਤੁਸੀਂ ਚਹਿਲਾਂ ਵਾਲੇ ਪਾਸੇ ਤੋਂ ਸਿੱਧਾ ਆ ਕੇ ਕੋਟ ਸੁਖੀਏ ਪਿੰਡ ਦੇ ਵਿੱਚ ਐਂਟਰੀ ਕਰੋਗੇ ਤਾਂ ਕਰਦਿਆਂ ਸਾਰ ਸਿੱਧੀ ਗਲੀ ਤੁਸੀਂ ਪਿੰਡ ਦੇ ਵਿੱਚ ਵੜ ਜਾਣੀ ਆ ਤੇ ਮਿੱਤਰੋ ਅੱਗੋਂ ਬਾਈ ਦਾ ਘਰ ਤੁਹਾਨੂੰ ਰਾਬਤਾ ਕਾਇਮ ਹੋ ਜਾਊਗਾ। ਤਿੰਨ ਗਾਵਾਂ ਵਿਕਾਊ ਆ, ਇੱਕ ਜਰਸੀ ਪੰਜਾਬ ਵਾਲੀ ਥੋੜਾ ਜਿਹਾ ਕ੍ਰਾਸ ਪੈਂਦੀ ਤੇ ਇੱਕ ਮਿੱਤਰੋ ਤੁਹਾਨੂੰ ਥਾਰਪਾਰਕਰ ਦੇ ਵਿੱਚ ਦੇਸੀ ਨਸਲ ਦੀ ਗਾਂ ਵਿਖਾਵਾਂਗੇ ਤੇ ਇੱਕ ਹੋਰ ਐਚ ਐਫ ਦੇ ਵਿੱਚ ਕ੍ਰਾਸ ਬੈਡ ਪਹਿਲਣ ਸੂਈ ਸਵਾਈ ਵਿਖਾਵਾਂਗੇ। ਤਿੰਨ ਗਾਵਾਂ ਹੋਣਗੀਆਂ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਰਿਕੁਐਸਟ ਬੇਨਤੀ ਆ ਵੀ ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਆਪਦਾ ਮੁੱਢਲਾ ਫਰਜ਼ ਹੋਊਗਾ। ਸਾਰੀ ਜਾਣਕਾਰੀ ਲੈ ਲੈਂਦੇ ਆਪਾਂ ਵੀਰੇ ਤੋਂ। ਆਓ ਮਿਲਦੇ ਆ ਵੱਡੇ ਭਾਈ ਨਾਲ। ਸਤਿ ਸ਼੍ਰੀ ਅਕਾਲ ਕਰਮ ਵੀਰੇ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ, ਵਧੀਆ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਨਾਮ ਕਰਮ।
ਕਰਮ। ਕਰਮ ਵੀਰੇ, ਘਰ ਆਪਣਾ ਸਿੱਧਾ ਹੀ ਆ ਗਿਆ ਹਨਾ?
ਹਾਂਜੀ ਹਾਂਜੀ।
ਠੀਕ ਆ। ਅੱਛਾ, ਪਿੰਡ ਦੇ ਕੁਝ ਕਈ ਵਾਰੀ ਫੋਨ ਫਾਨ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ?
ਬਸ ਕਰਮ ਵਪਾਰੀ ਕੇ ਕਹਿ ਦੇਵੇ।
ਠੀਕ ਆ ਵੀਰੇ। ਅੱਛਾ ਕਰਮ ਬਾਈ, ਆਪਣੇ ਕੋਲ ਤਿੰਨ ਗਾਵਾਂ ਅੱਜ ਹਨਾ। ਇਹ ਜਰਸੀ ਦੀ ਕੀ ਡਿਟੇਲ ਆ ਬਾਈ?
ਜਰਸੀ ਦੀ ਡਿਟੇਲ ਬਾਈ ਜੀ, ਦੂਜਾ ਸੂਆ, ਮੂੰਹੋਂ ਛਿੱਗੀ ਆ।
ਮੂੰਹ ਤੋਂ ਛੇ ਦੰਦ ਦਾ, ਦੂਜਾ ਸੂਆ।
ਹਾਂਜੀ।
ਠੀਕ ਆ। ਕਿੰਨਾ ਦੁੱਧ ਦਿੱਤਾ ਹੋਇਆ ਪਹਿਲੇ ਸੂਏ?
ਪਹਿਲੇ ਸੂਏ ਦੁੱਧ ਕਪੈਸਿਟੀ ਸਤਾਈ ਲੀਟਰ ਹੈ ਜੀ ਇਹਦੀ।
ਛੱਬੀ ਸਤਾਈ ਲੀਟਰ ਦੁੱਧ ਪਹਿਲੇ ਸੂਏ ਦੇ ਕੇ ਆਈ ਹੋਈ ਆ।
ਪਹਿਲੇ ਸੂਏ, ਦੂਜੇ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
ਅੱਛਾ, ਇੱਕੀ ਤਰੀਕ ਨੂੰ ਵੀਰੇ?
ਵੀਹ ਤਰੀਕ ਨੂੰ।
ਵੀਹ ਤਰੀਕ ਨੂੰ। ਅੱਛਾ, ਤੁਸੀਂ ਦੇਖੀਏ ਫਾਰਮ ਫਾਰਮ ਦਾ ਰਿਕਾਰਡ ਹੈ ਤਾਂ ਛੱਬੀ ਕਿਲੋ ਦਾ ਕਿ ਸਤਾਈ ਕਿਲੋ ਦਾ?
ਹਾਂਜੀ, ਇਹ ਇੱਕ ਦਿਨ ਪਹਿਲਾਂ ਸੂ ਸਕਦੀ ਹੈ ਮਗਰੋਂ। ਹਾਂਜੀ, ਸਤਾਈ ਕਿਲੋ ਦਾ।
ਘਰ ਦਾ ਰਿਕਾਰਡ, ਘਰੇ ਬੰਨੀ ਹੋਈ ਸੀ ਜਾਂ ਖੁੱਲੀ ਰਹੀ ਹੈ?
ਨਹੀਂ, ਇਹ ਖੁੱਲੀ ਰਹੀ ਹੈ ਜੀ।
ਖੁੱਲੀ ਰਹੀ, ਠੀਕ ਹੈ ਵੱਡੇ ਬਾਈ।
ਹਾਂਜੀ
ਅੱਛਾ, ਹੁਣ ਦਿਨ ਵੀਹ ਤਰੀਕ ਨੂੰ ਪੂਰੇ, ਫਿਰ ਤਾਂ ਹਜੇ ਹੋਰ ਖਿੜ ਜੂ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ।
ਹੂੰ ਠੰਡੀ ਠੁੰਡੀ ਹੁੰਦੀ ਵੱਡੇ ਬਾਈ?
ਬਹੁਤ ਜ਼ਿਆਦਾ ਜੀ ਠੰਡੀ।
ਠੀਕ ਆ ਵੀਰੇ, ਠੀਕ ਆ ਬਾਈ, ਓਕੇ ਜਮਾ। ਅੱਛਾ, ਕੀ ਰੇਟ ਰੱਖਿਆ ਕਰਮ ਬਾਈ ਇਹਦਾ?
ਰੇਟ ਬਾਈ ਜੀ ਇਹਦਾ ਮੁੱਲ ਹੈਗਾ ਇੱਕ ਦਸ।
ਠੀਕ ਆ।
ਹਾਂਜੀ, ਵਿੱਚੋਂ ਮਾਣ ਜੀ।
ਦੇਣੀ ਕਿੰਨੇ ਦੀ ਆ? ਹਾਂ ਨਾ ਕਿੰਨਾ ਕਰ ਦਈਏ?
ਬਸ ਮਾਣ ਤਾਣ ਕਰ ਦਾਂਗੇ ਵਿੱਚੋਂ। ਹਾਂਜੀ,
ਕਿੰਨੇ ਦੀ ਦੇ ਦਈਏ? ਮੈਂ ਕਿਹਾ
ਇੱਕ ਪੰਜ ਦੀ ਦੇ ਦਾਂਗੇ।
ਖਿੱਚ ਕੇ ਹੋਰ ਵੀ ਲਾਡ ਪਿਆਰ ਹੋ ਜੂ ਮੌਕੇ ਤੇ ਕੋਈ ਕਿ ਨਹੀਂ ਹੋਣਾ?
ਮਾੜਾ ਮੋਟਾ ਜੀ ਬਸ।
ਠੀਕ ਆ। ਤੋਰੀ ਵੀਰੇ, ਕੱਢੀ ਬਾਹਰ ਨੂੰ, ਖੋਲੀ ਭਰਾ ਇਹਨੂੰ। ਲੈ ਵੀ ਮਿੱਤਰੋ, ਜਰਸੀ ਨਸਲ ਦੇ ਵਿੱਚ ਆ, ਕ੍ਰੋਸ ਪਣ ਦਿਖਾਉਂਦੀ ਆ, ਪਰ ਬਾਡੀ ਬਣਤਰ ਦੀ ਗਾਂ ਬੜੀ ਕਮਾਲ ਆ। ਕਰਮ ਵਾਲੀ ਦੇ ਅੰਗ ਆਰ ਜਿਹੜੇ ਲੱਗੇ ਹੋਏ ਆ ਨਾ, ਕਿਉਂਕਿ ਮੈਂ ਹਮੇਸ਼ਾ ਕਹਿਣਾ ਹੁੰਦਾ ਜਿਹੜਾ ਚੰਗਾ ਜਾਨਵਰ ਕਈ ਵਾਰੀ ਸਲੋ ਮੋਸ਼ਨ ਦਿਸਿਆ ਹੁੰਦਾ ਵੀਡੀਓ ਦੇ ਵਿੱਚ, ਪਰ ਬਿਊਟੀ ਗਾਂ ਦੇ ਵਿੱਚ ਬੜੀ ਕਮਾਲ ਆ। ਲੇਵੇ ਦੀ, ਅਡਰ ਦੀ ਕੁਆਲਿਟੀ, ਪੱਟਾਂ ਦੇ ਸੰਨ ਵਾਲਾ ਲੇਵਾ ਮਿੱਤਰੋ, ਔਰ ਬਰੀਕੀ ਬੜੀ ਕਮਾਲ ਆ ਕਰਮ ਵਾਲੀ ਦੇ ਵਿੱਚ। ਸੋਹਣੀ ਸੁਨੱਖੀ ਖੂਬਸੂਰਤ ਬਹੁਤ ਆ ਵੈੜ, ਘਰੇ ਰੱਖਣ ਵਾਲੇ ਭਰਾ ਦੇ ਲਈ ਪੂਰੀ ਦਾਣੇ ਵਰਗੀ ਵੱਛੀ ਆ ਮਿੱਤਰੋ। ਦੇਖੋ ਕਿਰਾਂ ਦੀ ਮੂੰਹ ਮਾ ਤੁਰਦੀ ਤਰਦੀ ਭਲਵਾਨ ਵਾਂਗੂ, ਥਣ ਵੀ ਬਹੁਤ ਚੰਗਾ ਲੱਗਾ ਬਈ, ਮੱਝਾਂ ਵਰਗਾ ਲੱਗਾ ਥਣ ਪਾਵਰ ਵਾਲਾ ਪੂਰਾ। ਤੇ ਦੁੱਧ ਬਈ ਵਾਕਈ ਸਤਾਈ ਅਠਾਈ ਕਿਲੋ ਦੀ ਮਾਲਕਣ ਰਹੀ ਹੋਊਗੀ। ਅਡਰ ਦੀ ਕੁਆਲਿਟੀ ਵੀ ਨੇੜੇ ਹੋਈ ਕਰਾ ਦੀ ਮਾੜਾ ਜਿਹਾ। ਆਹ ਵੇਖੋ ਮਿੱਤਰੋ, ਇਹਦੇ ਅਡਰ ਦੀ ਕੁਆਲਿਟੀ ਦੀਆਂ ਨਾੜਾਂ ਨੂੜਾਂ ਵੇਨਸ ਜਿਹੜੀਆਂ ਉੱਤੋਂ ਸੂਲ ਤੋਂ ਲੇਵਾ ਸਟਾਰਟ ਕੀਤਾ, ਥੱਲੇ ਨੂੰ ਪੱਧਰਾ ਫੱਟੀ ਵਰਗਾ, ਔਰ ਗਾਂਹ ਨੂੰ ਧੱਕ ਜਿਹੜੀ ਥਣਾਂ ਦੀ ਵਿਰਲਾ ਥਣਾਂ ਦੀ ਮਜ਼ਬੂਤੀ ਬੜੀ ਕਮਾਲ ਆ। ਕਈ ਵਾਰੀ ਕਿਸੇ ਪਰ ਅੱਛਾ ਪਰ ਮਾੜੀ ਜੀ ਪਾਸ ਕਰ ਦਈਏ, ਕਈ ਵਾਰੀ ਆਨਲਾਈਨ ਹੀ ਲੈਣੀ ਹੁੰਦੀ ਕਿਸੇ ਨੇ।
ਹਾਂ, ਕੋਈ ਗੱਲ ਨਹੀਂ ਬਾਈ, ਜ਼ਰੂਰ ਜ਼ਰੂਰ ਬਾਈ।
ਮਾਰ ਦੇ ਦੋ ਦੋ ਧਾਰਾਂ ਫਿਰ ਵੀ ਦਾ ਬਣ ਕੇ ਆਲੇ ਵੀ ਹੁਣੇ ਤੁਹਾਨੂੰ ਵਿਖਾਈ ਦਿੰਦਾ ਬਾਈ। ਫਿਰ ਵੀ ਇੱਕ ਪੱਖ ਤੋਂ ਵੈਸੇ ਤੁਸੀਂ ਤਸੱਲੀ ਆਪ ਵੀ।
ਹਾਂ, ਇਹ ਤਾਂ ਗੂੰਦ ਹੀ ਆਉਂਦੀ ਆ ਬਾਈ।
ਹਾਂ, ਸ਼ਹਿਦ 'ਚ ਹੀ ਆ ਇਹ। ਹੂੰ ਬਰੀਕੀ ਬੜੀ ਕਮਾਲ ਆ ਕਰਮ ਵਾਲੀ ਦੇ ਵਿੱਚ, ਸ਼ਹਿਰ ਦੇ ਵਿੱਚ ਆ। ਹਜੇ ਤਾਂ ਬਣੂ ਬਹੁਤ ਗਾਂ ਥੱਲੋਂ ਬਾਈ, ਨਿਖਰੂਗੀ ਪੂਰੀ ਜ਼ਬਰਦਸਤ ਤਿਆਰੀ ਦੇ ਵਿੱਚ ਆਊਗੀ। ਤੇ ਬਾਕੀ ਬਾਈ ਇੱਕ ਲੱਖ ਤੇ ਪੰਜ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਹੀ ਲਾਡ ਪਿਆਰ ਹੁਣ ਹੋਊਗਾ, ਕਿਉਂਕਿ ਬਾਈ ਵੈੜ ਵੀ ਟਿਕਾਣੇ ਦੀ ਆ ਪੂਰੀ। ਤੁਸੀਂ ਵੀ ਸਾਰੇ ਸਿਆਣੇ ਆ ਵੀ ਚੰਗੀ ਵੱਛੀ ਚੰਗੇ ਭਾਅ ਦੇ ਵਿੱਚ ਤਾਂ ਮਿਲਣੀ ਮਿਲਣੀ ਆ। ਦੋ ਨੰਬਰ ਤੇ ਵੀਰੇ ਜਿਹੜੀ ਥਾਰਪਾਰਕਰ ਬਾਈ।
ਦੋ ਨੰਬਰ ਤੇ ਬਾਈ ਜੀ ਇਹ ਤੀਜਾ ਸੂਆ ਸੂੰਦੀ ਆ।
ਠੀਕ ਹੈ ਵੀਰੇ,
ਦੂਜੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ।
ਠੀਕ ਹੈ ਵੀਰੇ।
ਹਾਂਜੀ, ਦਿਨ ਇਹਦੇ ਬਾਈ ਤਰੀਕ ਨੂੰ ਜੀ।
ਤੇ ਦਿਨ ਕਿੰਨੀ ਤਰੀਕ ਨੂੰ ਪੂਰੇ ਆ ਵੀਰੇ? ਬਾਈ ਤਰੀਕ ਨੂੰ। ਅੱਛਾ, ਠੰਡੀ ਠੰਡੀ ਉਂਝ ਵੀਰੇ ਆ ਵੀ।
ਹਾਂਜੀ, ਬਾਹਲੀ ਜ਼ਿਆਦੇ ਜੀ, ਸੀਲ ਠੰਡੀ ਬਹੁਤ ਜ਼ਿਆਦੇ।
ਠੀਕ ਆ ਬਾਈ, ਹਾਂ ਲੈ ਨਹੀਂ ਸਹੀ ਆ ਵੱਡੇ ਬਾਈ। ਅੱਛਾ, ਇਹਦਾ ਰੇਟ ਵੀਰੇ,
ਹਾਂਜੀ, ਮੁੱਲ ਤੇ ਇਹਦਾ ਪੈਂਤੀ ਹਜ਼ਾਰ ਆ ਜੀ।
ਰੇਟ ਇਹਦਾ ਮੁੱਲ ਦੇਣੀ ਕਿੰਨੇ ਦੀ ਏ?
ਬੱਤੀ ਕਰਾ ਲੇ ਕੋਈ, ਪੈਂਤੀ ਕਰਾ ਲੇ, ਤੀਹ ਹਜ਼ਾਰ ਦੀ ਜੈਸਨ ਹੋਈ ਆ।
ਹਾਂ ਠੀਕ ਹੈ, ਮਾਨ ਤਾਨ ਥੋੜਾ ਬਹੁਤਾ ਤਾਂ ਕਰ ਦੇਗਾ।
ਮਾੜਾ ਮੋਟਾ ਬਸ ਛੋੜ ਛੱਪਾ ਹੀ ਆ।
ਠੀਕ ਹੈ, ਕੱਢੀ ਬਾਹਰ ਨੂੰ ਬਾਈ, ਕੀ ਮਾੜੀ ਆ ਵੀਰੇ। ਦੁੱਧ ਵਾਲੇ ਭਰਾ ਨੂੰ ਦੁੱਧ ਬਾਰਾਂ ਤੇਰਾਂ ਕਿਲੋ ਦੇਈ ਜਾਣਾ ਇਹਨੇ ਬਾਈ, ਹਨਾ। ਹੂੰ ਲੈ ਬਾਈ ਠੀਕ ਆ ਵੀਰੇ, ਥੱਲੋਂ ਵੀ ਕਰਮ ਵਾਲੀ ਸਾਫ ਸੁਥਰੀ ਲਿਆ ਵੀਰੇ, ਪਲੀ ਪੁਲੀ ਵੀ ਚੰਗੀ ਆ ਬਾਈ। ਬਾਕੀ ਲੋਲੀ ਪੋਲੀ ਆ ਜਿੰਨੀ ਹੈਗੀ ਆ, ਘਰੇ ਦੁੱਧ ਪੀਣ ਵਾਲੇ ਬੰਦੇ ਦੇ ਲਈ ਪੂਰੀ ਵਧੀਆ।
ਐਂ ਰੱਸਾ ਸੱਟ ਕੇ ਉੱਤੇ ਬਹਿ ਜੇ ਕੋਈ ਬੰਦਾ ਵੀ,
ਹਾਂ, ਸੁਭਾਅ ਬਹੁਤ ਸ਼ਾਂਤ ਆ ਹਨਾ, ਬਾਹਲੀ ਠੰਡੀ ਆਦੀ ਪਰ।
ਬਹੁਤ ਜ਼ਿਆਦੇ ਬਾਈ ਜੀ।
ਹੂੰ ਪਤਾ ਹੀ ਨਹੀਂ ਕਰਮ ਸਿੰਘ ਆ ਇਕੱਲੇ ਨਾ ਸਿੰਘ ਨਾ ਹੁੰਦੇ ਤਾਂ ਪੰਤਾਲੀ।
ਇਸ ਤਰ੍ਹਾਂ ਆਪਾਂ ਹੁਣ ਰੱਸਾ ਉੱਤੇ ਸੱਟਤਾ ਨਾ, ਐਂ ਬੈਠ ਜੂ ਕੋਈ ਇਹਨੂੰ ਵਿਚਾਰੀ ਨੰਦ ਵਿਚਾਰ।
ਹਾਂ ਨਹੀਂ ਸਹੀ ਆ ਵੀਰੇ ਯਾਰ। ਲੈ ਥੱਲੋਂ ਲੀਵਾ ਲੂਆ ਦਿਖਾ ਦੀ ਮਾੜਾ ਨੇੜੇ ਲਾ ਕੇ। ਆਹ ਵੇਖੋ ਬਾਈ, ਬਣਦੇ ਵੀਰੇ ਬਸ ਬਾਈ। ਹੂੰ ਨਹੀਂ ਠੀਕ ਹੈ ਵੀਰੇ। ਅੱਛਾ, ਤਿੰਨ ਨੰਬਰ ਤੇ ਜਿਹੜੀ ਵੈੜ ਆ ਵੱਡੇ ਬਾਈ।
ਇਹ ਚਾਰ ਦੰਦ ਆ ਜੀ ਮੂੰਹ, ਪਹਿਲਾ ਸੂਆ।
ਠੀਕ ਆ, ਤੇ
ਇਹਦੇ ਥੱਲੇ ਦਸ ਕਿਲੋ ਬੌਲਾ, ਪਰਸੋਂ ਸੂਈ ਆ,
ਪਰਸੋਂ ਦੀ ਸੂਈ ਆ, ਦਸ ਕਿਲੋ ਬੜਾ ਬੱਚਾ ਮਗਰ ਕੇ ਵੱਛੀ ਵੀਰੇ?
ਬੱਚਾ ਮਗਰ ਆ ਜੀ।
ਬੱਚਾ ਮਗਰ।
ਹਾਂਜੀ, ਬਹੁਤ ਜ਼ਿਆਦਾ ਠੰਡੀ ਸੀਲ ਹੈ ਜੀ।
ਚੋਣ ਚਾਣ ਨੂੰ ਠੰਡੀ ਆ ਵੱਡੇ ਬਾਈ? ਠੀਕ ਆ ਵੀਰੇ, ਠੀਕ ਆ। ਦੰਦੋਂ ਕਿਵੇਂ ਆ ਵੱਡੇ ਬਾਈ ਇਹ?
ਚਾਰ ਦੰਦ ਹੈ ਜੀ।
ਚਾਰ ਦੰਦ ਆ। ਤੇ ਦੁੱਧ ਤਾਂ ਦੇ ਦੂ ਪੰਦਰਾਂ ਸੋਲਾਂ ਕਿਲੋ ਬੈੜ।
ਹਾਂਜੀ, ਆਰਾਮ ਨਾਲ।
ਠੀਕ ਆ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਰੇਟ ਇਹਦਾ ਜੀ ਮੁੱਲ ਕੋਈ ਪੰਤਾਲੀ ਕਰਾ ਲੇ, ਛਿਆਲੀ ਕਰਾ ਲੇ, ਬਿਆਲੀ ਹਜ਼ਾਰ ਦੀ ਦੇ ਦੇਣ।
ਹਾਂ ਠੀਕ ਹੈ, ਤੇ ਤੋਰੀ ਮਾੜੀ ਜੀ ਕੱਢੀ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਪਹਿਲਣ ਪਲੂਣ ਵੈੜ ਕਰਮ ਵਾਲੀ, ਬਹੁਤ ਸੋਹਣੀ ਸੁਨੱਖੀ ਵੱਛੀ ਆ। ਇਹੋ ਜਿਹੀ ਵੈੜ ਵਾਲਾ ਵੀਰੇ ਸੂਆ ਸੋਕ ਚੋ ਕੇ ਵੀ ਭਾਵੇਂ ਤੋਕੜ ਕੱਪੜ ਕਰਕੇ ਵੀ ਆਪਾਂ ਤੀਹ ਬੱਤੀ ਦਾ ਵੇਚਣ ਦਾ ਹੱਕ ਰੱਖਦੇ ਹੁੰਨੇ ਆ, ਕਿਉਂਕਿ ਹਜੇ ਵੱਛੀ ਪਾਈ ਜਾਂਦਾ ਮੇਰੇ ਕੋਲ ਆ ਕੇ ਓਪਰਾ ਕਰਕੇ ਸੂਪੀ, ਨਹੀਂ ਤਾਂ ਥੱਲੋਂ ਇਹਨੇ ਹੋਰ ਖਿੜ ਜਾਣਾ ਸੀ ਕਰਮ ਵਾਲੀ ਨੇ, ਕਿਉਂਕਿ ਬਾਈ ਨੇ ਦਿਨੋਂ ਦਿਨ ਖਿੜ ਕੇ ਜਿਵੇਂ ਜਿਵੇਂ ਤਿਆਰ ਹੋਊਗੀ ਇਹਦੇ ਲੇਵੇ ਦੀ ਬਣਾਵਟ ਵੀ ਬਦਲ ਜਾਣੀ ਆ ਤੇ ਦੁੱਧ ਵੀ ਚੌਦਾਂ ਪੰਦਰਾਂ ਕਿਲੋ ਵੱਛੀ ਨੇ ਹੱਸ ਕੇ ਦੇਈ ਜਾਣਾ ਬਾਈ, ਕਿਉਂਕਿ ਬਾਡੀ ਬਣਤਰ ਦੀ ਵੈੜ ਬਹੁਤ ਸਾਫ ਸੁਥਰੀ ਆ, ਉੱਤੋਂ ਪੁੜਾ ਪੜਾ ਵੱਛੀ ਦਾ ਪੂਰਾ ਚੰਗਾ ਵਾ, ਜਾਤ ਬਰੀਡ ਚੰਗੀ ਆ। ਅੱਛਾ, ਠੰਡੀ ਸੀ ਲਾਉਂਦੇ ਵੱਡੇ ਬਾਈ?
ਹਾਂ ਹਾਂ, ਬਹੁਤ ਵਧੀਆ। ਬੱਚਾ ਛੱਡ ਬਹਿ ਜਾ ਥੱਲੇ ਨਿਆਣਾ ਪਾ ਕੇ, ਕੋਈ ਵਾਸਤਾ ਨਹੀਂ।
ਬਸ ਠੀਕ ਆ ਵੀਰੇ, ਠੀਕ ਆ ਬਾਈ। ਬੱਚਾ ਵੀ ਦਿਖਾ ਦੀ ਫਿਰ ਅੰਦਰ ਹੀ ਆ।
ਇੱਧਰ ਹੀ ਬੈਠਾ, ਠੀਕ ਹੈ ਬਾਈ। ਸੂਈ ਨੂੰ ਕਿੰਨੇ ਦਿਨ ਹੋ ਗਏ ਸੀ ਵੀਰੇ ਇਹਨੂੰ?
ਸੂਈ ਪਰਸੋਂ ਸੂਈ ਹੈ, ਬੌਲਾ ਹੀ ਆ ਹਜੇ ਦਸ ਕਿਲੋ।
ਬੋਲਾ ਹੀ ਹੈ, ਠੀਕ ਹੈ ਬਾਈ। ਅੱਛਾ, ਹੁਣ ਨੰਬਰ ਕਿਹੜੇ ਤੇ ਗੱਲ ਕਰੀਏ ਆਪਾਂ?
ਨੰਬਰ ਆਪਣਾ ਪਚਾਸੀ ਚਾਰ ਉਣੰਜਾ ਜ਼ੀਰੋ ਉਨੱਤੀ ਇਕਿਆਸੀ, ਪਚਾਸੀ ਚਾਰ ਉਣੰਜਾ ਜ਼ੀਰੋ ਉਨੱਤੀ ਇਕਿਆਸੀ।
ਜੀ, ਇੱਕ ਵਾਰੀ ਹੋਰ ਆਉਣ ਦੀ। ਜੀ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਬਾਈ ਰਾਬਤਾ ਕਾਇਮ। ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ ਦਾ ਨੰਬਰ ਜਾਣਕਾਰੀ ਲਈ ਸਕਰੀਨ ਦੇ ਉੱਤੇ। ਤਿੰਨ ਗਾਵਾਂ, ਤਿੰਨੇ ਤੁਹਾਡੇ ਭਾਅ ਮੁਤਾਬਕ ਬਾਈ। ਜੇ ਚੰਗੀ ਲੈਣੀ ਆ ਤਾਂ ਚੰਗਾ ਭਾਅ ਲਾਉਣਾ ਪਊਗਾ, ਜੇ ਦਰਮਿਆਨੀ ਲਾਉਣੀ ਆ ਦਰਮਿਆਨੀ ਲਾਉਣੀ ਪੈਣੀ ਆ, ਜੇ ਉਦੋਂ ਬਾੜੀ ਜੀ ਵਧੀਆ ਲੈਣੀ ਆ ਤੇ ਫਿਰ ਉਹ ਲੈ ਲਿਓ। ਤਿੰਨੇ ਭਾਅ ਬਾਈ ਦੇ ਕੋਲੇ ਟੌਪ ਆ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।